ਸੰਗਰੂਰ ਦੇ ਹਰੀਪੁਰਾ ਮਹੱਲਾ ਨਿਵਾਸੀਆਂ ਵੱਲੋਂ ਸੜਕ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਮੁਹੱਲੇ ਵਿੱਚ ਗੰਦੇ ਪਾਣੀ ਦਾ ਨਿਕਾਸ ਦਾ ਕੋਈ ਪ੍ਰਬੰਧ ਨਹੀਂ ਹੈ। ਗੰਦਾ ਪਾਣੀ ਸੜਕਾਂ ਤੇ ਆਮ ਹੀ ਜਮ੍ਹਾਂ ਹੋਇਆ ਰਹਿੰਦਾ ਹੈ, ਜਿਸ ਦੇ ਚੱਲਦੇ ਉਹਨਾਂ ਨੂੰ ਵੱਡੀ ਪਰੇਸ਼ਾਨੀ ਆਉਂਦੀ ਹੈ। ਗੰਦੇ ਪਾਣੀ ਉੱਤੇ ਫੈਲ ਰਿਹਾ ਮੱਛਰ ਵੀ ਬਿਮਾਰੀਆਂ ਦਾ ਕਾਰਨ ਬਣਦਾ ਹੈ, ਜਿਸ ਦੇ ਚੱਲਦੇ ਉਹ ਕਈ ਵਾਰ ਸਥਾਨਕ ਵਿਧਾਇਕ ਨੂੰ ਮਿਲ ਚੁੱਕੇ ਹਨ, ਪਰ ਉਹਨਾਂ ਦੀ ਸਮੱਸਿਆ ਦਾ ਹਜੇ ਤੱਕ ਕੋਈ ਹੱਲ ਨਹੀਂ ਹੋਇਆ, ਜਿਸ ਦੇ ਚੱਲਦੇ ਪਰੇਸ਼ਾਨ ਹੋ ਕੇ ਉਹ ਮਜਬੂਰਨ ਸੜਕ ਤੇ ਧਰਨਾ ਲਗਾ ਰਹੇ ਹਨ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਜਿੱਥੇ ਇਹ ਪਾਣੀ ਜਮ੍ਹਾਂ ਹੈ, ਉੱਥੇ ਨਜ਼ਦੀਕ ਸਕੂਲ ਹੈ, ਜਿਸ ਦੇ ਚੱਲਦੇ ਬੱਚਿਆਂ ਨੂੰ ਸਕੂਲ ਆਉਣ ਜਾਣ ਵਿੱਚ ਵੀ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਇਸ ਦੀ ਨਿਕਾਸੀ ਦਾ ਜਲਦ ਤੋਂ ਜਲਦ ਪ੍ਰਬੰਧ ਕੀਤਾ ਜਾਵੇ ਅਤੇ ਮੁਹੱਲੇ ਵਿੱਚ ਬਣੀਆਂ ਕੱਚੀਆਂ ਗਲੀਆਂ ਨੂੰ ਤੁਰੰਤ ਪੱਕਾ ਕੀਤਾ ਜਾਵੇ। ਉਹਨਾਂ ਕਿਹਾ ਕਿ ਜੇਕਰ ਉਹਨਾਂ ਦੀਆਂ ਇਹ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਹਨਾਂ ਦਾ ਧਰਨਾ ਲਗਾਤਾਰ ਜਾਰੀ ਰਹੇਗਾ।
ਇਹ ਨਾ ਅਸੀਂ ਬਹੁਤ ਜ਼ਿਆਦਾ ਕੰਪਲੇਂਟਾਂ ਪਾ ਚੁੱਕੇ ਇਹਦੀਆਂ। ਜਿਹੜਾ ਇਹ ਪਾਣੀ ਖੜਾ, ਇਹ ਅੱਜ ਤੋਂ ਤਿੰਨ ਚਾਰ ਸਾਲਾਂ ਤੋਂ ਖੜਦਾ ਆ ਰਿਹਾ। ਪਹਿਲਾਂ ਹੋ ਜਾਂਦਾ ਸੀ ਇਹਦਾ ਕੰਮ, ਜਿਹੜੇ ਸਾਡੀਆਂ ਬੁੜੀਆਂ ਨੇ ਵਿਚਾਰੀਆਂ, ਇੱਥੇ ਮੰਤਰੀ ਹੈਗਾ ਸੀ, ਉਹਦੇ ਵਗ ਵੁਗ ਜਾਂਦੇ, ਉਸ ਤੋਂ ਕੰਮ ਹੋ ਜਾਂਦੇ ਸੀ, ਧਰਨਿਆਂ ਦੀ ਨੌਬਤ ਨਹੀਂ ਆਉਂਦੀ ਸੀ। ਜਿੱਦਾਂ ਦੀ ਆਮ ਪਾਰਟੀ ਆਈ ਆ, ਉਦਾਂ ਸਾਡਾ ਕੋਈ ਕੰਮ ਨਹੀਂ ਹੋ ਰਿਹਾ। ਆ ਸਾਹਮਣੇ ਸਕੂਲ ਆ, ਤੁਸੀਂ ਦੇਖ ਲਓ, ਇੱਧਰ ਦੇਖੋ ਕਿੰਨਾ ਗੰਦਾ ਪਾਣੀ ਆ, ਸੀਵਰ ਦਾ ਪਾਣੀ ਆ ਇਹ। ਇੱਥੇ ਬੱਚੇ ਪੜ੍ਹਦੇ ਨੇ, ਛੋਟੇ ਛੋਟੇ ਬੱਚੇ ਪੜ੍ਹਦੇ ਨੇ। ਜੇ ਉਹਨਾਂ ਨੂੰ ਬਿਮਾਰੀ ਲੱਗੀ, ਕੌਣ ਜ਼ਿੰਮੇਵਾਰ ਆ? ਸਰਕਾਰ ਜ਼ਿੰਮੇਵਾਰ ਹੈਗੀ ਆ। ਸਭ ਤੋਂ ਵੱਡੀ ਗੱਲ ਇਹ ਆ ਸਭ ਤੋਂ ਵੱਡੀ ਗੱਲ ਇਹ ਆ, ਸਾਡੇ ਉਰੇ ਘੱਟੋ ਘੱਟ ਨੱਬੇ ਪਰਸੈਂਟ ਲੋਕ ਮਜ਼ਦੂਰੀ ਕਰਨ ਵਾਲੇ ਨੇ, ਠੀਕ ਆ। ਅੱਜ ਤੁਸੀਂ ਦੇਖ ਲਓ ਕਿੰਨੇ ਕਿੰਨੇ ਬੰਦੇ ਬੈਠੇ ਨੇ, ਅੱਜ ਦੇਖੋ ਕਿੰਨੇ ਬੰਦੇ ਬੈਠੇ ਨੇ। ਸਾਰਾ ਕੋਈ ਅੱਠ ਸੌ ਰੁਪਏ ਦਿਹਾੜੀ ਤੇ ਜਾਂਦਾ, ਕੋਈ ਪੰਜ ਸੌ ਰੁਪਏ ਦਿਹਾੜੀ ਤੇ ਜਾਂਦਾ, ਕੋਈ ਤਿੰਨ ਸੌ ਰੁਪਏ ਦਿਹਾੜੀ ਤੇ ਜਾਂਦਾ। ਨਾਲ ਤਾਂ ਸਾਨੂੰ ਇਹ ਘਾਟਾ, ਨਾਲੇ ਸਾਨੂੰ ਇਹਦਾ ਘਾਟਾ, ਸਾਡਾ ਕੰਮ ਹੀ ਨਹੀਂ ਹੋ ਰਿਹਾ। ਜਦੋਂ ਵੀ ਜਾਂਦੇ, ਅੱਜ ਹੋ ਜੂ, ਕੱਲ ਹੋ ਜੂ, ਪਰਸੋਂ ਹੋ ਜੂ। ਇਹ ਸਾਨੂੰ ਤਾਂ ਧਰਨਾ ਲਾਉਣਾ ਪਿਆ ਵੀ ਸਾਡੀ ਸਰਕਾਰ ਸੁਣਦੀ ਨਹੀਂ, ਸਰਕਾਰ ਸੁੱਤੀ ਪਈ ਆ। ਗਲੀ ਆ, ਉਹ ਸਾਹਮਣੇ ਗਲੀ ਆ, ਇਹਦਾ ਘੱਟੋ ਘੱਟ ਪੰਜ ਛੇ ਸਾਲ ਹੋ ਗਏ ਪੈਸਾ ਇਹਨੂੰ, ਇਹਨੇ ਸਰਕਾਰ ਨੇ ਪੰਦਰਾਂ ਲੱਖ ਰੁਪਇਆ ਕਹਿੰਦੇ ਇਸ਼ੂ ਹੋਇਆ ਹੋਇਆ, ਇਹਦਾ ਕੰਮ ਹੀ ਨਹੀਂ ਹੋ ਰਿਹਾ। ਜਦੋਂ ਜਾਂਦੇ ਆ, ਠੇਕੇਦਾਰ ਮਨਜ਼ੂਰ ਹੋ ਗਿਆ ਜੀ, ਅੱਜ ਆਜੂ, ਕੱਲ ਆਜੂ, ਪਰਸੋਂ ਨੂੰ ਆਜੂ, ਕੋਈ ਕੰਮ ਨਹੀਂ ਹੋ ਰਿਹਾ।
ਧਰਨੇ ਦਾ ਕਾਰਨ ਇਹ ਹੈ ਜੀ, ਪਹਿਲਾਂ ਪੰਜ ਸਾਲ ਪਹਿਲਾਂ ਸਾਡੀ ਗਲੀ ਪੱਟਤੀ। ਉਦੋਂ ਅਸੀਂ ਭਰਾ ਦੇ ਘਰੇ ਵੀ ਗਏ ਸੀਗੇ, ਸਾਨੂੰ ਲਿਖਤੀ ਰੂਪ 'ਚ ਵੀ ਉਹਨੇ ਦੱਸਤਾ ਦਿੱਤਾ ਸੀਗਾ ਵੀ ਤੁਹਾਡਾ ਟੈਂਡਰ ਪਾਸ ਹੋਇਆ, ਬਣਾ ਦਾਂਗੇ, ਪਰ ਉਹਨੇ ਉਸ ਤੋਂ ਬਾਅਦ ਕੋਈ ਨਹੀਂ ਆਇਆ। ਉਸ ਤੋਂ ਬਾਅਦ ਜਦੋਂ ਹੁਣ ਮੀਂਹ ਪਿਆ, ਸਾਡੇ ਘਰਾਂ 'ਚ ਪਾਣੀ ਨਿਕਲਿਆ। ਇੱਧਰ ਦੇਖੋ, ਸਾਡੇ ਅਹ, ਰੋਡ ਤੇ ਪਾਣੀ ਬਹੁਤ ਖੜਾ ਗਾ। ਇਹ ਸਾਨੂੰ ਅਹ, ਸ- ਅਹ, ਲਾਰੇ ਲਾ ਕੇ ਭੇਜ ਦਿੰਦੇ ਨੇ ਵੀ ਐਂ ਥੋੜੀ ਠੀਕ ਹੋ ਜੂ, ਹੋ ਜੂ, ਕੋਈ ਸੁਣਿਆ ਕਿਸੇ ਨੇ ਨਹੀਂ ਹੈਗਾ। ਇਸ ਕਰਕੇ ਅਸੀਂ ਇਹ ਧਰਨੇ ਲਾਉਣ ਦੀ ਅਸੀਂ ਸਕੀਮ ਬਣਾਈ ਆ ਵੀ ਸਾਡਾ ਪਾਸ ਹੋਊਗਾ, ਜੇ ਨਾ ਲੱਗਿਆ ਅਸੀਂ ਐਂ ਡਟ ਕੇ ਧਰਨਾ ਲਾਈ ਜਾਵਾਂਗੇ। ਠੀਕ ਹੈ ਜੀ। ਬਾਕੀ ਸਕੂਲ ਵਗੈਰਾ ਸਾਡੇ ਜਵਾਕਾਂ ਔਖਾ। ਇੱਕ ਚਾਰ ਸਾਲ ਪਹਿਲਾਂ, ਪੰਜ ਸਾਲ ਪਹਿਲਾਂ ਮੇਰੇ ਬ੍ਰਦਰ ਦੀ ਡੈਥ ਹੋ ਗਈ ਡੇਂਗੂ ਕਰਕੇ।
ਆਹ ਦੇਖੋ ਹਾਲ ਜੀ, ਸੀਵਰੇਜ ਦਾ ਹਾਲ ਦੇਖੋ ਜੀ, ਬਹੁਤ ਬੁਰਾ ਹਾਲ ਹੈ ਜੀ।
ਹਾਂ, ਅਹ, ਇਹਦੇ ਕਰਕੇ।
ਉਰੇ ਜਵਾਕ।
ਦੇਖੋ ਜੀ, ਮੈਂ ਤਾਂ ਲੰਘੀ ਜਾਂਦੀ ਸੀ ਇੱਥੋਂ ਦੀ, ਤਾਂ ਦੇਖੇ ਦੇ ਹਾਲਾਤ ਬਹੁਤ ਮਾੜੇ ਹੋਏ ਪਏ ਨੇ ਇਸ ਸੰਗਰੂਰ ਸ਼ਹਿਰ ਦੇ ਵਿੱਚ।
ਬਰਸਾਤ ਜਿਹੜਾ ਮੀਂਹ ਹੈ ਮਗਰੋਂ ਆਉਂਦਾ, ਪਹਿਲਾਂ ਪਾਣੀ ਜਿਹੜਾ ਹੈਗਾ ਘਰਾਂ ਦੇ ਵਿੱਚ ਵੜਨ ਦਾ ਵੜਦਾ। ਤੇ ਹੁਣ ਦੇਖਿਆ ਜਾਵੇ ਆ ਰੋਡ ਦੇ ਉੱਤੇ ਤੁਸੀਂ ਦੇਖ ਲਓ, ਸੀਵਰੇਜ ਦਾ ਪਾਉਣ ਦਾ ਇਹਨਾਂ ਦਾ ਹੱਕ ਬਣਦਾ ਹੈ, ਸਫਾਈ ਕਰਾਉਣ ਦਾ ਇਹਨਾਂ ਦਾ ਹੱਕ ਬਣਦਾ ਹੈ। ਜਿਹੜੇ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਕਿ ਸਾਡੀ ਭੈਣ ਜਿਹੜੀ ਛੋਟੀ ਭਰਾਜ ਹੈ ਇੱਥੋਂ ਦੀ ਨਹੀਂ ਲੰਘਦੀ ਹੈਗੀ, ਕਿ ਭਗਵੰਤ ਮਾਨ ਜੀ ਮੁੱਖ ਮੰਤਰੀ ਇੱਥੋਂ ਦੀ ਨਹੀਂ ਲੰਘਦੇ ਹੈਗੇ, ਕਿ ਮਾਤਾ ਜੀ ਨਹੀਂ ਲੰਘਦੇ, ਕਿਉਂਕਿ ਉਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਅਸੀਂ ਲੋਕਾਂ ਕੋਲੋਂ ਝੂਠ ਬੋਲ ਕੇ ਵੋਟਾਂ ਲੈ ਲੈਂਦੇ ਆ। ਪਰ ਮੈਂ ਹੈਰਾਨ ਆ ਲੋਕਾਂ ਤੇ ਵੀ, ਲੋਕਾਂ ਤੇ ਵੀ ਮੈਂ ਹੈਰਾਨ ਆ ਵੀ ਜਦੋਂ ਐਦਾਂ ਦੀ ਸਮੱਸਿਆ ਆਉਂਦੀ ਹੈ, ਐਦਾਂ ਦੇ ਪਾਣੀ ਜਦੋਂ ਆਉਂਦੇ ਨੇ ਘਰਾਂ ਦੇ ਵਿੱਚ, ਜਦੋਂ ਚੀਜ਼ਾਂ ਨਹੀਂ ਮਿਲਦੀਆਂ, ਉਦੋਂ ਸਰਕਾਰ ਨੂੰ ਆਪਾਂ ਮਾੜਾ ਬੋਲਣ ਲੱਗ ਜਾਂਦੇ ਹਾਂ। ਜਦੋਂ ਵੋਟਾਂ ਦਾ ਟਾਈਮ ਆਉਂਦਾ ਉਦੋਂ ਅਸੀਂ ਵੋਟਾਂ ਰੱਜ ਕੇ ਵੋਟਾਂ ਅਸੀਂ ਇਹਨਾਂ ਨੂੰ ਪਾ ਕੇ ਜਿਤਾਉਂਦੇ ਆ। ਕਿਉਂਕਿ ਆਹ ਦੇਖਿਆ ਜਾਵੇ ਬਹੁਤ ਹਾਲਾਤ ਮਾੜੇ ਨੇ ਸਾਰੇ, ਸੀਵਰੇਜ ਸੀਵਰੇਜ ਜਿਹੜਾ ਅੱਗੋਂ ਸਾਰਾ ਬੰਦ ਪਿਆ। ਸ਼ਹਿਰਾਂ ਦੇ ਵਿੱਚ, ਗਲੀਆਂ ਦੇ ਵਿੱਚ, ਪਿੰਡਾਂ ਦੇ ਵਿੱਚ ਚਲੇ ਜਾਓ, ਉੱਥੇ ਵੀ ਬਹੁਤ ਬੁਰਾ ਹਾਲ ਹੈ ਜੀ। ਦੇਖੋ, ਮੈਂ ਇਹੀ ਚੀਜ਼ ਨੂੰ ਦੇਖ ਰਹੀ ਹਾਂ ਵੀ ਇੱਥੇ ਸਕੂਲ ਹੈ ਨਾਲ ਹੀ, ਸਰਕਾਰੀ ਸਕੂਲ ਹੈ ਬੱਚਿਆਂ ਦਾ, ਪ੍ਰਾਇਮਰੀ ਵਾਲਿਆਂ ਦਾ, ਉਹ ਬੱਚੇ ਵੀ ਸਕੂਲ ਜਾਂਦੇ, ਦੱਸੋ ਕਿੱਥੋਂ ਦੀ ਲੰਘਣ, ਕਿੱਥੋਂ ਦੀ ਬੱਚੇ ਸਕੂਲ ਜਾਣ? ਇਹੋ ਜਿਹੇ ਹਾਲਾਤ ਮਾੜੇ ਹੋਏ ਪਏ ਨੇਗੇ। ਅਸੀਂ ਸਰਕਾਰ ਨੂੰ ਇਹੀ ਕਹਿੰਦੇ ਆ ਵੀ ਜਿਹੜੇ ਤੁਸੀਂ ਵਾਅਦੇ ਕੀਤੇ ਨੇ ਪਾਣੀ ਦੇ, ਸੀਵਰੇਜ ਦੇ, ਜੋ ਵੀ ਚੀਜ਼ਾਂ ਨੇ ਹਜ਼ਾਰ ਰੁਪਈਏ ਨੂੰ ਲਾ ਕੇ ਜੋ ਸਕੀਮਾਂ ਤੁਸੀਂ ਕਹੀਆਂ ਸੀ ਵੀ ਅਸੀਂ ਲਾਗੂ ਕਰਾਂਗੇ, ਉਹ ਕਰਦੇ ਕਿਉਂ ਨਹੀਂ? ਹਾਲਾਤ ਅੱਜ ਤੁਸੀਂ ਦੇਖੋ, ਸਾਰੀ ਜਿੰਨੀ ਸੰਗਤ ਆ ਸਾਰੀ ਸੜਕ ਦੇ ਉੱਤੇ ਬੈਠੀ ਹੈ। ਜੇ ਦੇਖਿਆ ਜਾਵੇ ਇਹ ਕਹਿੰਦੇ ਸੀ ਆਪਣੇ ਜਦੋਂ ਸਰਕਾਰਾਂ ਦੂਜੀਆਂ ਸੀ, ਅਕਾਲੀ ਦਲ ਦੀ ਸੀ, ਕਾਂਗਰਸ ਦੀ, ਉਦੋਂ ਤਾਂ ਕਹਿੰਦੇ ਸੀ ਵੀ ਅਸੀਂ ਸੜਕਾਂ ਤੇ ਧਰਨੇ ਨਹੀਂ ਲੱਗਣ ਦੇਵਾਂਗੇ, ਅਸੀਂ ਜਿਹੜੀਆਂ ਧੀਆਂ ਭੈਣਾਂ ਦੀਆਂ ਨੇ ਉਹਨਾਂ ਨੂੰ ਜਿਹੜੀਆਂ ਹੈਗੀਆਂ ਅਸੀਂ ਸੜਕਾਂ ਤੇ ਨਹੀਂ ਬੈਠਣ ਦੇਵਾਂਗੇ। ਅੱਜ ਦੇਖੋ ਤੁਸੀਂ ਸਾਰੇ ਇਕੱਲੇ ਇਕੱਲਾ ਬੱਚਾ ਬੈਠਾ, ਭੈਣਾਂ ਸਾਡੀਆਂ ਬੈਠੀਆਂ ਨੇ, ਟੀਚਰ ਦੇਖ ਲਓ ਉਹ ਬੈਠੇ ਨੇ, ਜਿੰਨੇ ਨੇ ਕਿਸਾਨ ਦੇਖ ਲਓ ਉਹ ਸੜਕਾਂ ਤੇ ਬੈਠੇ ਨੇ। ਇਹੋ ਜਿਹੇ ਹਾਲਾਤ ਇਹਨਾਂ ਨੇ ਪੰਜਾਬ ਦੇ ਵਿੱਚ ਕਰ ਦਿੱਤੇ।